2020 ਦੇ ਵਿੱਚ ਜਦੋਂ ਇਲੈਕਸ਼ਨ ਹੋਈ ਸੀ, ਇਲੈਕਸ਼ਨ ਤੋਂ 2 ਮਹੀਨੇ ਪਹਿਲਾਂ ਟੀਵੀ ਤੇ ਆ ਕੇ ਕਹਿਤਾ ਦਿੱਲੀ 'ਚ ਕਿ ਦਿੱਲੀ वालों, अगर मेरे 4.75 साल के काम अच्छे लगे तो मुझे वोट दे देना, वरना मुझे वोट ना देना। ਮੈਂ ਵੀ ਤੁਹਾਨੂੰ ਕਹਿਣਾ, ਜੇ ਤੁਹਾਨੂੰ 2 ਸਾਲ ਦੇ ਕੰਮ ਚੰਗੇ ਲੱਗਦੇ ਤਾਂ ਵੋਟ ਪਾ ਦਿਓ, ਨਹੀਂ ਨਾ ਪਾਇਓ। ਹਾਂ, ਵੋਟ ਪੈ ਜਾਊਗੀ, ਮੇਰਾ ਵਧੂ ਹੌਸਲਾ। ਇੱਕ ਦੀ ਬਜਾਏ ਮੇਰੇ 13 ਹੱਥ ਹੋਰ ਹੋ ਜਾਣਗੇ। 13 ਇੱਥੋਂ ਆ ਕੁਰੂਕਸ਼ੇਤਰ ਜਿੱਤ ਰਹੇ ਹਾਂ, ਉਹ ਦਿੱਲੀ ਤੋਂ ਵੋਟ ਸੀਟਾਂ 4 ਆ ਰਹੀਆਂ ਨੇ ਤੇ ਗੁਜਰਾਤ 'ਚ ਜਿੱਤ ਰਹੇ ਹਾਂ, 10 ਸਾਡੇ ਰਾਜ ਸਭਾ 'ਚ ਹੈਗੇ ਨੇ। ਸਾਡੇ ਜਦੋਂ 30 35 ਹੋ ਗਏ ਉੱਥੇ ਤਾਂ ਦੇਖਿਓ ਸਹੀ ਹਿਲਾਉਂਦੇ ਧਰਤੀ ਅਸੀਂ ਕਿ ਸਾਨੂੰ ਹੱਕ ਲੈਣੇ ਆਉਂਦੇ ਨੇ। ਪਾਸਵਰਡ ਮੈਨੂੰ ਪਤਾ ਹੈ ਕਿ ਪੈਸੇ ਕਿਵੇਂ ਲਈਦੇ ਹੁੰਦੇ ਉੱਥੋਂ, ਕਿਉਂਕਿ ਮੈਂ ਇਕੱਲਾ ਹੀ ਹੁੰਦਾ ਸੀ, ਮੈਂ ਬੋਲਦਾ ਬਹੁਤ ਹੁੰਦਾ ਸੀ, ਹਰੇਕ ਦੇ ਪੋਲ ਖੋਲੀ ਜਾਂਦਾ ਸੀ। ਸੋ ਇਹ ਸਾਰੇ ਪਾਸਵਰਡ ਮੇਰੇ ਕੋਲ ਹੈਗੇ ਨੇ। ਤੁਸੀਂ ਇੱਕ ਵਾਰੀ ਬੰਦਾ ਭੇਜੋ ਉੱਥੇ ਆਪਦੀ ਆਵਾਜ਼ ਬਣ ਕੇ ਫਰੀਦਕੋਟ ਤੋਂ, ਉਸ ਤੋਂ ਬਾਅਦ ਕੰਮ ਲੈਣਾ, ਉਹਨੂੰ ਬੋਲਣਾ, ਉੱਥੇ ਤੁਹਾਡੀ ਆਵਾਜ਼ ਬਣਾਉਣਾ ਮੇਰਾ ਕੰਮ ਹੈ।